ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਰਾਮਪੁਰਾ ਫੂਲ, ਜਿਹੜੀ ਕਿ ਹਰੇਕ ਮਹੀਨੇ ਦੀ 1 ਤਰੀਕ ਨੂੰ ਮੰਡੀ ਲੱਗਦੀ ਆ ਤੇ ਮਹੀਨੇ ਦੇ ਵਿੱਚ ਇੱਕ ਵਾਰ ਕੋਈ ਮੰਡੀ ਲੱਗਦੀ ਆ। ਕਾਫੀ ਟਾਈਮ ਬਾਅਦ ਮੰਡੀ ਲੱਗੀ ਹੈਗੀ ਤੇ ਸਾਰੀਆਂ ਮੰਡੀਆਂ ਹੀ ਤਕਰੀਬਨ ਬੰਦ ਸੀਗੀਆਂ ਤੇ ਪਹਿਲਾਂ ਬਿਮਾਰੀ ਕਰਕੇ ਆਪਾਂ ਜਾਣਾ ਛੱਡਤਾ ਸੀ, ਮੰਡੀਆਂ ਲੱਗਦੀਆਂ ਸੀਗੀਆਂ ਤੇ ਉਸ ਤੋਂ ਬਾਅਦ ਮੰਡੀਆਂ ਸਰਕਾਰ ਨੇ ਬੰਦ ਕਰਤੀਆਂ ਸੀਗੀਆਂ ਤੇ ਕਾਫੀ ਟਾਈਮ ਬਾਅਦ ਮੰਡੀ ਲੱਗੀ ਆ। ਤੇ ਅੱਜ ਮੀਂਹ ਵੀ ਸੁਬਾਹ ਸੁਬਾਹ ਕਾਫੀ ਪੈ ਗਿਆ ਸੀ ਤੇ ਕਾਫੀ ਯਾਨੀ ਕਿ ਥਾਂ ਖਰਾਬ ਹੈਗਾ। ਤੇ ਇਹ ਸ਼ੈੱਡਾਂ ਤੋਂ ਬਾਹਰ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਤੇ ਤੋਰਨੇ ਤਾਰਨੇ ਪਸ਼ੂ ਔਖੇ ਸੀਗੇ ਤੇ ਇੱਥੇ ਥੋੜ੍ਹਾ ਜਿਹਾ ਹਜੇ ਠੀਕ ਆ ਮਾਹੌਲ, ਸ਼ੈੱਡਾਂ ਦੇ ਵਿੱਚ ਔਖਾ ਵਾ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਿਖਾਵਾਂਗੇ ਚੰਗੇ ਚੰਗੇ ਜਾਨਵਰ, ਮੱਝਾਂ ਵੀ ਦਿਖਾਵਾਂਗੇ, ਗਾਈਆਂ ਵੀ ਦਿਖਾਵਾਂਗੇ ਤੇ ਵੱਛੀਆਂ ਵੀ ਦਿਖਾਵਾਂਗੇ। ਪੂਰੀ ਇਹ ਟੌਪ ਦੀ ਮੰਡੀ ਹੈਗੀ ਤੇ ਟੌਪ ਤੋਂ ਟੌਪ ਦੇ ਪਸ਼ੂ ਇਸ ਮੰਡੀ ਦੇ ਉੱਤੇ ਪਹੁੰਚਦੇ ਹੈਗੇ। ਤੇ ਮੱਝਾਂ ਦੇ ਲਈ ਮਸ਼ਹੂਰ ਮੰਡੀ ਆ ਇਹ, ਜ਼ਿਆਦਾ ਇਸ ਮੰਡੀ ਦੇ ਉੱਤੇ ਮੱਝਾਂ ਪਹੁੰਚਦੀਆਂ ਗੀਆਂ ਤੇ ਪੂਰੀ ਸਿਰਾ ਕੁਆਲਿਟੀ ਦੀਆਂ ਮੱਝਾਂ ਪਹੁੰਚਦੀਆਂ ਇਸ ਮੰਡੀ ਦੇ ਉੱਤੇ। ਤੇ ਗਾਈਆਂ ਵੀ ਜ਼ਰੂਰ ਆ ਜਾਂਦੀਆਂ, ਪਰ ਗਾਈ ਕੋਈ ਟਾਂਵੀਂ ਆਉਂਦੀ ਹੈਗੀ, ਕ੍ਰਾਸ ਬਰੀਡ ਦੇ ਵਿੱਚ ਜ਼ਿਆਦਾ ਆਉਂਦੀ ਆ ਤੇ ਗਾਂ ਥੋੜ੍ਹੀ ਆਉਂਦੀ ਆ, ਆ ਜ਼ਰੂਰ ਜਾਂਦੀ ਆ। ਤੇ ਮੇਨ ਮੰਡੀ ਇਹ ਮੱਝਾਂ ਦੀ ਆ ਤੇ ਮੱਝਾਂ ਸਿਰੇ ਤੋਂ ਸਿਰਾ ਤੁਹਾਨੂੰ ਮਿਲ ਜਾਣਗੀਆਂ ਇਸ ਮੰਡੀ ਦੇ ਉੱਤੋਂ, ਜਿਹੇ ਜਿਹੀਆਂ ਵੀ ਤੁਸੀਂ ਚਾਹੋ। ਟੌਪ ਤੋਂ ਟੌਪ ਕੁਆਲਿਟੀ ਦੀਆਂ ਪੂਰੀਆਂ ਸ਼ੌਕੀਨ ਮੱਝਾਂ, ਝੋਟੀਆਂ ਤੁਹਾਨੂੰ ਇਸ ਮੰਡੀ ਦੇ ਉੱਤੋਂ ਮਿਲ ਜਾਣਗੀਆਂ ਤੇ ਤੁਹਾਨੂੰ ਵੀਡੀਓ ਦੇ ਵਿੱਚ ਦਿਸਦੀਆਂ ਵੀ ਹੋਣਗੀਆਂ। ਸਿਰੇ ਤੋਂ ਸਿਰੇ ਦੀਆਂ ਸ਼ੌਕੀਨ ਝੋਟੀਆਂ ਇਸ ਮੰਡੀ ਦੇ ਉੱਤੇ ਪਹੁੰਚਦੀਆਂ ਗੀਆਂ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਵੀਡੀਓ ਦੀ ਕਰਦੇ ਆ ਸ਼ੁਰੂਆਤ ਤੇ ਐਂਡ ਤੱਕ ਜੁੜੇ ਰਹੋ। ਜਿਹੜੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਰਾਮਪੁਰੇ ਮੰਡੀ ਤੇ ਦੋ ਵੱਛੀਆਂ ਦਿਖਾਉਣੇ ਆਗੇ ਤੇ ਇੱਕ ਦੇ ਟੀਕਾ ਲੱਗੇ ਨੂੰ 20 ਕੁ ਦਿਨ ਹੋਏ ਹੈਗੇ ਤੇ ਹੈ ਖੀਰੀਆਂ ਤੇ ਦੂਜੀ ਹਜੇ ਛੋਟੀ ਹੈਗੀ ਤੇ ਹੈ ਦੰਦੋਂ ਖੀਰੀਆਂ ਹੀ ਆ ਬਾਈ ਕਹਿੰਦਾ। ਤੇ ਇੱਕ ਇੱਧਰ ਗਾਂ ਖੜੀ ਹੈਗੀ, ਇਹ ਗੱਭਣ ਹੈਗੀ ਤੇ ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਲੈਨੇ ਆ ਤਿੰਨਾਂ ਦੀ ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਬਾਕੀ ਨੰਬਰ ਤੁਹਾਨੂੰ ਲੈ ਕੇ ਦੇਵਾਂਗੇ, ਡਿਟੇਲ ਸਾਰੀ ਲੈ ਕੇ ਦੇਵਾਂਗੇ A to Z ਵੱਛੀਆਂ ਦੀ ਵੀ ਤੇ ਗਾਂ ਦੀ ਵੀ। ਤੇ ਤੁਸੀਂ ਐਂਡ ਤਾਈਂ ਜੁੜੇ ਰਹੋ ਤੇ ਜਿਹਨੂੰ ਵੀ ਪਸੰਦ ਆਉਂਦੀਆਂ ਵੱਛੀਆਂ ਤੇ ਜਾਂ ਗਾਂ ਪਸੰਦ ਆਉਂਦੀ ਆ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਘਰੇ ਵੀ ਪਸ਼ੂ ਹੁੰਦੇ ਆ, ਜ਼ਿਆਦਾਤਰ ਵੱਛੀਆਂ ਦਾ ਕੰਮ ਆ ਤੇ ਜਿਹਨੇ ਵੱਛੀਆਂ ਲੈਣੀਆਂ ਤੇ ਵੱਛੀਆਂ ਦੇ ਸੰਬੰਧੀ ਤੁਸੀਂ ਕੰਟੈਕਟ ਬਾਈ ਦੇ ਨਾਲ ਕਰ ਸਕਦੇ ਆ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਐਡਰੈਸ ਦੱਸ ਦਿਓ।
ਪਿੰਡ ਪਿੱਥੋ ਆ ਬਾਈ, ਜ਼ਿਲ੍ਹਾ ਬਠਿੰਡਾ, ਫੂਲ ਤਹਿਸੀਲ ਆ।
ਆ ਨੇੜੇ ਰਾਮਪੁਰੇ ਦੀ ਰਹਿ ਜਾਂਦਾ ਹਨਾ?
ਹਾਂ, ਰਾਮਪੁਰੇ 3 ਕਿਲੋਮੀਟਰ ਆ।
ਠੀਕ ਆ, ਤੇ ਕੰਮ ਆਪਣਾ ਵਪਾਰ ਦਾ ਹੀ ਆ?
ਹਾਂ, ਵਪਾਰ ਦਾ ਕੰਮ।
ਠੀਕ ਹੈ, ਤੇ ਕਿਸ ਤਰ੍ਹਾਂ ਦਾ ਮਾਲ ਹੁੰਦਾ ਆਪਣੇ ਕੋਲੇ?
ਆਪਣੇ ਕੋਲੇ ਵੱਛੀਆਂ ਵੀ ਹੁੰਦੀਆਂ ਤੇ ਗਾਈਆਂ ਵੀ ਹੁੰਦੀਆਂ ਬਾਈ।
ਤੇ ਮੱਝਾਂ?
ਮੱਝਾਂ ਨਹੀਂ ਹੁੰਦੀਆਂ, ਮੱਝਾਂ ਘੱਟ ਲੈਂਦੇ।
ਮੱਝਾਂ ਦਾ ਕੰਮ ਨਹੀਂ, ਗਾਈਆਂ ਦਾ ਤੇ ਵੱਛੀਆਂ ਦਾ।
ਹਾਂ, ਮੱਝਾਂ ਘੱਟ ਲੈਂਦੇ। ਹਾਂ, ਇਹ ਜ਼ਿਆਦਾ ਲੈਂਦੇ।
ਠੀਕ ਹੈ, ਤੇ ਗਾਂ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਮਿਲ ਜਾਂਦੀ ਹੈ?
ਗਾਂ ਤੀਹ ਤੋਂ ਤੀਹ ਮਿਲ ਜਾਂਦੀ ਹੈ ਬਾਈ, ਸਿਰਾ ਤੋਂ ਸਿਰਾ।
ਪੂਰੀ ਸਿਰਾ ਤੋਂ ਸਿਰਾ, ਤੇ ਯਾਨੀ ਨਾਰਮਲ ਵੀ ਮਿਲ ਜਾਂਦੀ ਹੈ ਨਾ?
ਹਾਂ, ਨਾਰਮਲ ਵੀ ਮਿਲ ਜਾਂਦੀ।
ਠੀਕ ਹੈ, ਤੇ ਵੱਛੀਆਂ?
ਵੱਛੀਆਂ ਜਮਾਂ ਟੌਪ ਤੋਂ ਟੌਪ ਵੀ ਮਿਲ ਜਾਂਦੀਆਂ,
ਠੀਕ ਹੈ, ਤੇ ਕ੍ਰਾਸ ਦੇ ਵਿੱਚ ਵੀ ਯਾਨੀ ਕਿ
ਵੀ ਮਿਲ ਜਾਂਦੀਆਂ। ਜਿਹੇ ਜੀ ਅਗਲਾ ਗਾਹਕ ਡਿਪੈਂਡ ਕਰਦਾ ਹੋਵੇ ਹਿਸਾਬ ਨਾਲ ਮਾਲ ਲੈ।
ਮਤਲਬ ਕਿ ਜਿਹੇ ਜੀ ਕਿਸੇ ਦੀ ਡਿਮਾਂਡ ਹੋਊਗੀ, ਚਾਹੇ ਗਾਂ ਦੀ ਤੇ ਚਾਹੇ ਵੱਛੀਆਂ ਦੀ, ਹੈ ਨਾ, ਵੀ ਉਹੋ ਜਿਹੀ ਮਿਲ ਜੂਗੀ, ਤੇ ਊਂ ਵੀ ਜਿੰਨੀਆਂ ਮਰਜ਼ੀ।
ਹਾਂ, ਉਸ ਹਿਸਾਬ ਦਾ ਮਾਲ ਲੈ। ਹਾਂ, ਮਿਲ ਜੂਗੀ, ਜਿੰਨੀਆਂ ਮਰਜ਼ੀ ਲੈ ਲਓ ਬਾਈ।
ਠੀਕ ਹੈ, ਤੇ ਇੱਥੇ ਆਪਾਂ ਰਾਮਪੁਰੇ ਮੰਡੀ ਤੇ ਆਪਾਂ ਕਿੰਨੇ ਜਾਨਵਰ ਲੈ ਕੇ ਆਏ ਹਾਂ? ਤਿੰਨ।
ਤਿੰਨ ਜਾਨਵਰ ਲੈ ਕੇ ਆਏ ਤਾਂ ਚੱਲ ਘਰ ਦੀ ਮੰਡੀ, ਮੈਂ ਕਿਹਾ ਚੱਲ ਮੰਡੀ ਦਿਖਾ ਲੈਂਦੇ।
ਅੱਛਾ, ਤਾਂ ਇੱਥੇ ਪਾ ਲਈਆਂ।
ਊਂ ਤਾਂ ਆਪਣਾ ਤਾਂ ਬਾਈ, ਆਪਣਾ ਤਾਂ ਘਰੀ ਨਹੀਂ ਮਾਲ ਪੂਰਾ ਆਉਂਦਾ ਬਾਬੇ ਦੀ ਕਿਰਪਾ।
ਠੀਕ ਆ, ਵੀ ਘਰੀ ਵਿਕ ਜਾਂਦੀਆਂ।
ਹਾਂ, ਘਰੀ ਨਹੀਂ।
ਠੀਕ ਆ, ਤੇ ਜਿਹੜੀ ਇਹ ਵੱਡੀ ਵੱਛੀ ਹੈਗੀ, ਇਹਦੀ ਕੀ ਡਿਟੇਲ ਹੈਗੀ?
ਇਹ ਮੂੰਹੋਂ ਖੀਰੀ ਆ ਬਾਈ, ਟੀਕਾ ਲੱਗੇ।
ਖੀਰੀ ਆ ਜੀ,
ਹਾਂ, ਟੀਕਾ ਲੱਗੇ ਨੂੰ ਅੱਜ 20 ਦਿਨ ਹੋ ਗਏ।
ਟੀਕਾ ਲੱਗੇ ਨੂੰ ਹਜੇ 20 ਦਿਨ ਹੋਏ ਆ ਹਨਾ?
ਹਾਂ,
ਠੀਕ ਆ, ਦਿਖਾ ਲੂ। ਹਾਂ, ਖੀਰੀ ਆ ਨਾ, ਤੇ ਜਮਾ ਖੀਰੀ ਹੈਗੀ ਦੋਸਤੋ।
ਜਮਾ ਧਾਰ
ਤੇ ਬਾਕੀ 20 ਦਿਨ ਹੋ ਗਏ ਟੀਕਾ ਲੱਗੇ ਨੂੰ, ਤੇ ਬਾਕੀ ਤੁਸੀਂ ਆਦੀ ਸਮਝ ਦੇ ਨਾਲ ਖਰੀਦ ਸਕਦੇ ਹੋ।
ਅੱਖ ਕਰੇ ਦੇ ਬਾਈ, ਥਣ ਥੁਣ ਦਿਖਾ, ਲੈਗ ਦਿਖਾ, ਬਹੁਤ ਚੰਗਾ ਗਾ।
ਤੇ ਥੋੜ੍ਹਾ ਜਿਹਾ ਡਰਦੀਆਂ ਗੀਆਂ ਇੱਥੇ ਆ ਕੇ।
ਇਹਦਾ ਡਰੀਜੇ ਜਾਂਦੇ ਖੁੱਲੀਆਂ ਗੀਆਂ,
ਤੇ ਇਹਦਾ ਮੁੱਲ ਬਾਈ
ਘਰੋਂ ਕੱਢੀਆਂ ਹੀ। ਇਹਦਾ ਮੁੱਲ 18,000 ਰੁਪਏ,
18,000 ਆ, ਕਿੰਨੇ ਦੀ ਹੋ ਜੂਗੀ?
ਤੇ 16,000 ਦੀ ਐਸ ਨੋ ਆ ਬਈ।
16 ਦੀ।
ਹਾਂ,
ਠੀਕ ਆ, ਤੇ ਦੂਜੇ ਨੰਬਰ ਤੇ ਜਿਹੜੀ ਇਹ, ਇਹਦੀ ਕਿੰਨੀ ਉਮਰ ਆ?
ਇਹਦਾ ਬਾਈ ਹਜੇ 9 ਮਹੀਨੇ ਦਾ ਬੱਚਾ ਹੀ ਆ।
9 ਮਹੀਨਿਆਂ ਦੀ ਆ।
ਹਾਂ,
ਠੀਕ ਆ,
ਬਾਕੀ ਵੀਰੇ ਗੁਲਾਬੀ ਥਣਾਂ ਵਾਲੀ ਆ ਬਾਈ ਇਹ।
ਥੋੜ੍ਹਾ ਜਿਹਾ ਡਰਦੀਆਂ ਗੀਆਂ ਦੋਸਤੋ, ਤੇ ਥੋੜ੍ਹਾ ਜਿਹਾ ਉੱਪਰੇ ਥਾਂ ਦਾ ਹੋ ਜਾਂਦਾ ਵਾ।
ਡਰਦੀਆਂ ਬਾਈ ਘਰੋਂ ਕੱਢੀਆਂ, ਥਣ ਥੁਣ ਦਿਖਾ ਦੇ।
ਤੇ ਬਾਕੀ ਥੱਲੇ ਤੋਂ ਥਣ ਥੁਣ ਚੰਗੇ ਹੈਗੇ, ਬਿੱਥੀ ਬੁੱਥੀ ਬਹੁਤ ਹੈਗੀ, ਥੋੜ੍ਹਾ ਜਿਹਾ ਡਰਦੀਆਂ ਗੀਆਂ। ਤੇ ਬਾਕੀ ਥਣ ਥੁਣ ਚੰਗੇ ਹੈਗੇ ਦੋਵਾਂ ਦੇ। ਤੇ ਇਹਦਾ ਆਪਾਂ ਰੇਟ ਪੁੱਛ ਲੈਂਦੇ। ਇਹਦਾ ਰੇਟ ਕਿੰਨਾ ਬਾਈ?
ਇਹਦਾ 12,000 ਰੁਪਏ, 10,000 ਦੀ ਦੇਣੀ ਆ।
ਇਹ 10,000 ਦੀ ਦੇਣੀ ਹੈ। ਠੀਕ ਹੈ, ਤੇ ਇਸ ਤੋਂ ਬਾਅਦ ਜਿਹੜੀ ਇਹ ਗਾਂ ਆ ਗਈ, ਇਹ ਕਿੰਨੇ ਦਿਨਾਂ ਦੀ ਕੱਚੀ ਹੈਗੀ?
ਇਹ 12 ਤੋਂ 13 ਦਿਨਾਂ ਦੀ ਕੱਚੀ ਆ ਬਾਈ।
12 ਤੋਂ 13 ਦਿਨਾਂ ਦੀ ਕੱਚੀ ਹੈ ਇਹ।
ਹਾਂ, ਸੂਆ ਦੂਜਾ ਬਾਈ, ਮੂੰਹੋਂ 6 ਦੰਦ ਆ।
ਤੇ ਸੂਆ ਕਿਹੜਾ ਹੈਗਾ? ਮੂੰਹ ਛੇ ਦੰਦ ਦਾ।
ਹਾਂ,
ਠੀਕ ਆ, ਤੇ ਦੁੱਧ ਦੀ ਕਪੈਸਿਟੀ ਕਿੰਨੀ ਕੁ ਹੈਗੀ
ਦੁੱਧ ਬਾਈ ਮਾਲਕਾਂ ਨੇ ਤਾਂ 24-25 ਕਿਲੋ ਕਿਹਾ ਵਾ, ਆਪਾਂ 20 ਕਿਲੋ ਮੰਨ ਕੇ ਲਈਏ।
ਆਪਣੀ? ਯਾਨੀ 20 ਕਿਲੋ ਦੀ ਗਾਰੰਟੀ ਹੈ।
ਹਾਂ, 20 ਕਿਲੋ ਦੀ ਗਰੰਟੀ।
ਠੀਕ ਆ, ਵੀ 20 ਕਿਲੋ ਯਾਨੀ ਕੱਢੂਗੀ।
ਫਾਰਮ ਚੋਂ ਲਈ ਆ ਬੈੜ।
ਠੀਕ ਆ, ਤੇ ਫਾਰਮ ਦੀ ਹੈ ਯਾਨੀ ਕਿ
ਹਾਂ, ਫਾਰਮ ਚੋਂ ਲਈ ਹੋਈ ਆ। ਹਾਂ, ਹਜੇ ਤਾਂ ਬਾਈ ਕੁਛ ਵੀ ਨਹੀਂ ਭਰਿਆ ਬੈੜ ਨੇ ਲੇਵਾ, ਇਹ ਤਾਂ ਫੁੱਲ ਭਰ ਕੇ ਸੂਣਾ ਵਾ। ਆ ਸਾਰਾ ਲੇਵਾ ਬੈੜ ਨੇ ਭਰ ਕੇ ਸੂਣਾ ਹਜੇ।
ਹਜੇ ਫਿਰ ਕੱਚੀ ਆ ਨਾ।
ਹਾਂ, ਕੱਚੀ ਆ ਬਈ, 10 ਤੋਂ 12 ਦਿਨਾਂ ਦੀ।
ਹਜੇ ਇਹਨੇ ਬਣਨਾ ਗਾ, ਜਾਣੀ ਉਹ ਆਰਡਰ ਬਣਾਉਣਾ ਸਟਾਰਟ ਕਰਤਾ ਇਹਨੇ। ਬਾਕੀ ਤੁਸੀਂ ਥਣ ਥੂਣ ਦੇਖ ਸਕਦੇ ਹੋ,
ਬਾਕੀ ਵੀਰੇ ਠੰਡੀ ਠੁੰਡੀ ਬਥੇਰੀ ਆ ਬਾਈ, ਕਰਮਾਂ ਵਾਲੀ।
ਤੇ ਬਾਕੀ ਠੰਡੀ ਹੈਗੀ। ਬਾਕੀ ਤੁਸੀਂ ਇਹਦੀ ਬਾਡੀ ਬਣਤਰ ਦੇਖ ਸਕਦੇ ਹੋ।
ਬਾਕੀ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ ਇਹਦੀ, ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈ। ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੇ ਦੂਜੇ ਪਾਸੇ ਤੋਂ ਵੀ ਦੇਖ ਸਕਦੇ ਹੋ। ਕੱਦ ਕੁੱਦ ਵਧੀਆ ਹੈਗਾ। ਤੇ ਬਾਕੀ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ, ਫੇਸ ਕੁਆਲਿਟੀ ਵਧੀਆ ਹੈਗੀ। ਤੇ ਥਣ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥਣ ਵੀ ਚੰਗੇ ਹੈਗੇ ਤੇ ਵਿੱਥੀ ਬੁੱਥੀ ਵੀ ਵਧੀਆ ਹੈਗੀ ਪੂਰੀ। ਤੇ ਤਿੰਨ ਜਾਨਵਰ ਬਾਈ ਲੈ ਕੇ ਆਇਆ ਸੀਗਾ, ਤੇ ਬਾਕੀ ਤੁਹਾਨੂੰ ਡਿਟੇਲ ਸਾਰੀ ਦੱਸ ਹੀ ਦਿੱਤੀ ਹੈਗੀ। ਤੇ ਇਹਦਾ ਮੁੱਲ ਕਿੰਨਾ ਬਾਈ?
ਇਹਦਾ ਮੁੱਲ 70,000 ਰੁਪਏ ਬਾਈ, 65,000 ਦੀ ਦੇਣੀ ਆ।
65,000 ਦੀ।
ਦੇਣੀ।
ਠੀਕ ਆ। ਤੇ ਬਾਕੀ ਜਿਹੜੇ ਮੁੱਲ ਕਰੇ ਆ?
ਆਪਣੇ ਮੁੱਲ ਬਾਈ ਬਾਜੂ ਹੁੰਦੇ ਆ, ਆਪਣੇ ਮੁੱਲ ਲੋਕਾਂ ਵਾਂਗੂ ਕੋਈ ਤੇਜ਼ ਮੁੱਲ ਨਹੀਂ ਹੁੰਦੇ ਆਪਣੇ। ਆਪਣੇ ਲੋਕ ਮਾਰਜਨ 10,000 ਰੁਪਏ ਥੱਲੇ ਹੀ ਹੁੰਦਾ।
ਠੀਕ ਆ।
ਹਾਂ।
ਤੇ ਇਹਨਾਂ ਚੋਂ ਮਾੜਾ ਮੋਟਾ ਮੌਕੇ ਤੇ ਹੋ ਜੂ ਮਾਣ ਤਾਣ ਜਿਹਾ ਤਾਂ ਹਨਾ?
ਹਾਂ, ਮੌਕੇ ਤੇ ਆਇਆ ਗਿਆ ਦਾ ਮਾਣ ਤਾਣ ਹੋ ਜਾਊਗਾ, ਬਾ ਬਾਹਲਾ ਨਹੀਂ, ਥੋੜਾ ਘਣੀ ਹੋਊ।
ਜਾਣੀ ਥੋੜਾ ਘਣਾ ਮਾਣ ਤਾਣ ਜਿਹਾ ਹੋ ਜੂਗਾ।
ਬਾ ਬੱਸੀਆਂ ਦਾ ਆਪਾਂ ਫਾਈਨਲ ਹੀ ਦੱਸਿਆ, ਬਾ ਗਾਂ 'ਚ ਥੋੜਾ ਮੋਟਾ ਹੋ ਜਾਊਗਾ।
ਠੀਕ ਆ। ਗਾਂ ਦੇ ਵਿੱਚ ਮਾੜਾ ਮੋਟਾ ਹੋ ਜੂਗਾ। ਠੀਕ ਆ। ਤੇ ਆਪਣਾ ਇੱਕ ਵਾਰੀ ਐਡਰੈਸ ਦੁਬਾਰੇ ਦੱਸ ਦੀ ਬਾਈ।
ਨਾ ਬਾਈ ਗੋਪੀ ਆ, ਪਿੰਡ ਪਿੱਥੋਂ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ, ਰਾਮਪੁਰੇ ਤੋਂ 3 ਕਿਲੋਮੀਟਰ ਆ, ਮੰਡੀ ਕਲਾਂ ਤੋਂ ਵੀ 3 ਕਿਲੋਮੀਟਰ ਆ।
ਰਾਮਪੁਰੇ ਜਾਣੀ ਨੇੜੇ ਹੀ ਆ ਨਾ?
ਹਾਂ, ਮੰਡੀ ਕਲਾਂ ਤੋਂ ਵੀ 3 ਆ, ਰਾਮਪੁਰੇ ਤੋਂ ਵੀ 3 ਆ।
ਠੀਕ ਆ ਬਾਈ।
ਮੋਬਾਈਲ ਨੰਬਰ ਆਪਣਾ 8264752148 ਬਾਈ।
82 6 47 52 148।
47 52 148। ਹਾਂ ਬਾਈ, ਇਹ ਆਪਣਾ ਕਨੈਕਟ ਨੰਬਰ ਆ।
ਠੀਕ ਆ। ਤੇ ਠੀਕ ਆ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ, ਜਿਹਨੂੰ ਵੀ ਇਹ ਗਾਂ ਪਸੰਦ ਆਉਂਦੀ ਆ ਤੇ ਜਾਂ ਇਧਰੋਂ ਦੋ ਵੱਛੀਆਂ ਪਸੰਦ ਆਉਂਦੀਆਂ। ਤੇ ਬਾਕੀ ਘਰੇ ਵੀ ਤੁਹਾਨੂੰ ਦੱਸਿਆ ਹੈਗਾ, ਘਰੇ ਵੀ ਮਤਲਬ ਕਿ ਗਾਈਆਂ ਦਾ ਕੰਮ ਆ, ਮੱਝਾਂ ਦਾ ਨਹੀਂਗਾ। ਤੇ ਵੱਛੀਆਂ ਵੀ ਹਰੇਕ ਤਰ੍ਹਾਂ ਦੀਆਂ ਤੁਹਾਨੂੰ ਬਾਈ ਦੇ ਕੋਲੋਂ ਮਿਲ ਜਾਣਗੀਆਂ। ਜਿਹੜੇ ਵੱਛੀਆਂ ਦੇ ਚਾਹਵਾਨ ਉਹ ਜਿੰਨੀਆਂ ਮਰਜ਼ੀ ਵੱਛੀਆਂ ਖਰੀਦ ਸਕਦੇ ਆ। ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਤਸੱਲੀ ਤੁਸੀਂ ਆਪਣੀ ਆਪ ਕਰਨੀ ਹੈ। ਵੀਡੀਓ ਦੇਖਣ ਲਈ ਧੰਨਵਾਦ। ਵੀ ਦੋਸਤੋ, ਰਾਮਪੁਰਾ ਮੰਡੀ ਤੇ ਤੁਹਾਨੂੰ ਆਪਾਂ ਦੋ ਮੱਝਾਂ ਤੋਰ ਕੇ ਦਿਖਾਉਂਦੇ ਆ, ਤੇ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦੀ ਡਿਟੇਲ ਲੈ ਕੇ ਦੇਵਾਂਗੇ ਤੁਹਾਨੂੰ। ਤੇ ਐਂਡ ਤੱਕ ਜੁੜੇ ਰਹੋ, ਤੇ ਜਿਹਨੂੰ ਵੀ ਪਸੰਦ ਆਉਂਦੇ ਹੋ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਕੱਦ ਕਾਠ ਦੇਖ ਸਕਦੇ ਹੋ, ਕੱਦ ਕਾਠ ਵੀ ਠੀਕ ਆ, ਦਰਮਿਆਨੇ ਦੇ ਵਿੱਚ ਹੈਗੀ। ਤੇ ਬਾਕੀ ਅਡਰ ਸਾਫ ਸੁਥਰਾ ਦਿਖਾਉਂਦੀ ਹੈਗੀ। ਤੇ ਬਾਕੀ ਤੁਸੀਂ ਸਿੰਗ ਦੇਖ ਸਕਦੇ ਹੋ, ਥਣਾਂ ਦਾ ਸਾਈਜ਼ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਹੈਗਾ। ਤੇ ਅਡਰ ਮੂਹਰ ਨੂੰ ਵੀ ਚੰਗਾ ਤੇ ਪਿੱਛੇ ਨੂੰ ਵੀ ਵਧੀਆ ਹੈਗਾ ਪੂਰਾ। ਤੇ ਬਾਕੀ ਥਣਾਂ ਦੇ ਵਿੱਚ ਵਿੱਥੀ ਹੈ ਜਿਹੜੀ, ਉਹ ਵੀ ਬਹੁਤ ਵਧੀਆ ਹੈਗੀ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਅਗਾੜੀ ਊੜੀ ਵੀ ਬਹੁਤ ਹੈਗੀ। ਤੇ ਬਾਕੀ ਤੁਸੀਂ ਇੱਕ ਵਾਰੀ ਫੇਰ ਦੇਖ ਸਕਦੇ ਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਨਾਂ ਤਰਨਜੋਤ ਹੈ ਜੀ, ਪਿੰਡ ਮਹਾਰਾਜ ਆ, ਜ਼ਿਲ੍ਹਾ
ਜ਼ਿਲ੍ਹਾ ਬਠਿੰਡਾ, ਮਹਾਰਾਜ ਨਾਲ ਹੀ ਆ ਰਾਮਪੁਰੇ ਦੇ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਆਪਣਾ ਕੰਮ ਵਪਾਰ ਦਾ ਹੀ ਆ?
ਕੰਮ ਵਪਾਰ ਦਾ ਜੀ।
ਇੱਥੇ ਕਿੰਨੇ ਪਸ਼ੂ ਲੈ ਕੇ ਆਏ ਹੋ?
ਇੱਥੇ ਦੋ ਲੈ ਕੇ ਆਂਦੇ ਜੀ।
ਦੋ ਲੈ ਕੇ ਆਏ ਹੋ। ਤੇ ਘਰੇ ਕਿੰਨੇ ਕੁ ਪਸ਼ੂ ਹੁੰਦੇ ਆ?
ਘਰੇ ਹੀ ਦੁੱਧ ਤੇ ਲਾਈਆਂ ਮੈਂ ਸਾਡੇ 8-10 ਮੈਸਾਂ।
ਠੀਕ ਆ। ਤੇ ਵਪਾਰ ਵਾਲੇ ਵੀ ਹੁੰਦੇ ਘਰੇ?
ਹਾਂ, ਵਪਾਰ ਵਾਲੇ ਵੀ ਹੁੰਦੇ, ਇੱਕ ਦੋ ਵਪਾਰ ਵਾਲੇ।
ਇੱਕ ਦੋ ਕੁ ਹੁੰਦੇ ਆ।
ਹਾਂ।
ਗਾਈਆਂ ਦਾ ਵੀ ਨਾਲ ਕਿ ਮੱਝਾਂ ਦਾ ਹੀ ਆ?
ਗਾਈਆਂ ਵੀ ਲੈ ਲੈਂਦੇ।
ਨਾਲ ਗਾਈਆਂ ਦਾ ਵੀ ਆ। ਠੀਕ ਆ। ਤੇ ਕੁਆਲਿਟੀ ਕਿਸ ਤਰ੍ਹਾਂ ਦੀ ਮਿਲ ਜਾਂਦੀ ਹੈ?
ਕੁਆਲਿਟੀ ਵਧੀਆ ਜੀ।
ਮੱਝਾਂ 'ਚ ਵੀ ਤੇ ਗਾਈਆਂ 'ਚ ਵੀ?
ਹਾਂਜੀ।
ਠੀਕ ਆ। ਜਰਸੀ ਵੀ ਮਿਲ ਜਾਂਦੀਆਂ?
ਜਰਸੀ ਮਿਲ ਜੂਗੀ।
ਠੀਕ ਆ। ਤੇ ਘਰੋਂ ਕੋਈ ਤਸੱਲੀ ਕਰਕੇ ਖਰੀਦ ਸਕਦਾ?
ਹਾਂਜੀ ਹਾਂਜੀ।
ਠੀਕ ਆ। ਤੇ ਇੱਥੇ ਆਪਾਂ ਦੋ ਲੈ ਕੇ ਆਏ ਆ ਨਾ?
ਹਾਂਜੀ।
ਤੇ ਜਿਹੜੀ ਇਹ ਆਪਾਂ ਮੱਝ ਤੋਰ ਕੇ ਦਿਖਾਈ ਹੈਗੀ, ਇਹਦੀ ਕੀ ਡਿਟੇਲ ਹੈਗੀ?
ਹਾਂਜੀ। ਇਹ ਤੀਜਾ ਸੂਆ ਜੀ।
ਤੀਜਾ ਸੂਆ?
ਹਾਂਜੀ।
ਸੂਈ ਵੀ ਆ?
ਹਾਂਜੀ, ਸੂਈ ਵੀ ਹੈ।
ਕਿੰਨੇ ਕੁ ਦਿਨ ਹੋ ਗਏ?
6 ਦਿਨ ਹੋ ਗਏ ਜੀ।
6 ਦਿਨ ਸੂਈ ਨੂੰ ਹੋ ਗਏ। ਤੇ ਹੁਣ ਦੁੱਧ ਕਿੰਨਾ ਆਊਗਾ?
ਦੁੱਧ ਦੇ ਥੱਲੇ 11 ਕਿਲੋ ਆ ਜੀ।
ਹੁਣ 11 ਕਿਲੋ ਆ।
ਹਾਂਜੀ।
ਤੇ ਕਿੰਨਾ ਦੇ ਦੂਗੀ?
ਦੁੱਧ ਦੇ ਦੂਗੀ 12-13 ਲੀਟਰ ਜੀ।
12 13।
ਹਾਂਜੀ।
ਤੇ ਬੱਚਾ?
ਬੱਚਾ ਕੱਟੀ ਹੈ ਜੀ।
ਕੱਟੀ ਆ?
ਹਾਂਜੀ।
ਉਹ ਜਿਹੜੀ ਮੂਹਰੇ ਬੈਠੀ ਉਹੀ ਆ ਨਾ?
ਹਾਂਜੀ।
ਠੀਕ ਆ। ਤੇ ਇਹਦਾ ਮੁੱਲ?
ਮੁੱਲ ਇਹਦਾ 1.5 ਹੈ ਜੀ।
1.5।
ਹਾਂਜੀ।
ਕਿੰਨੇ ਦੀ ਦੇਣੀ ਹੈ?
ਲੱਖ ਦੀ ਦੇ ਦਾਂਗੇ ਜੀ।
ਲੱਖ ਦੀ?
ਹਾਂਜੀ।
ਬਾਕੀ ਹੋ ਜੂ ਮੌਕੇ ਤੇ ਹਨਾ?
ਕਰ ਦਿਆਂਗੇ।
ਠੀਕ ਆ। ਤੇ ਦੂਜੇ ਨੰਬਰ ਤੇ ਉਹ ਪਰਲੇ ਪਾਸੇ ਖੜੀ ਜਿਹੜੀ ਖੋਲੀ ਉਹ ਵੀ।
ਹਾਂਜੀ।
ਲਓ ਵੀ ਦੋਸਤੋ, ਡਿਟੇਲ ਤੁਹਾਨੂੰ ਆਪਾਂ ਇਹਦੀ ਲੈ ਕੇ ਦਿੱਤੀ ਹੈਗੀ, ਤੇ ਜਿਹਨੂੰ ਪਸੰਦ ਆਉਂਦੀ ਹੈ ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਦੂਜੇ ਨੰਬਰ ਤੇ ਤੁਹਾਨੂੰ ਇੱਧਰ ਪਰਲੇ ਪਾਸੇ ਖੜੀ ਹੈ, ਤੁਹਾਨੂੰ ਆਪਾਂ ਇਹ ਵੀ ਤੋਰ ਕੇ ਦਿਖਾਉਂਦੇ ਆ, ਤੇ ਇਹਦੀ ਵੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ ਕੀ ਡਿਟੇਲ ਹੈਗੀ। ਤੇ ਕੇਰਾਂ ਤੁਸੀਂ ਤੁਰਦੀ ਨੂੰ ਇੱਕ ਵਾਰੀ ਚੈੱਕ ਕਰ ਲਿਓ। ਤੇ ਸਾਂਭੀ ਬੜੀ ਵਧੀਆ ਹੈਗੀ ਪੂਰੀ, ਦੇਖ ਸਕਦੇ ਹੋ ਤੁਸੀਂ, ਰਾਜੀ ਹੈਗੀ। ਤੇ ਸਿੰਗ ਥੋੜਾ ਜਿਹਾ ਖੁੱਲਾ ਹੋ ਕੇ ਮੁੜਿਆ ਵਾ ਤੇ ਪਰ ਹੈ ਕੁੰਡਾ ਹੀ ਹੈਗਾ। ਇਹ ਵੀ ਤਾਜੀ ਸੂਈ ਲੱਗਦੀ ਹੈ ਬਿਲਕੁਲ, ਤੇ ਪਿੱਠ ਪੁੜੇ ਦੀ ਚੰਗੀ ਹੈ ਵੀ ਪੂਰੀ। ਤੇ ਬਾਕੀ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਬਾਡੀ ਬਣਤਰ ਵੀ ਦੇਖ ਸਕਦੇ ਹੋ, ਤੇ ਥਣ ਵੀ ਇਹਦੇ ਦੇਖ ਸਕਦੇ ਹੋ, ਥਣ ਵੀ ਚੰਗੇ ਹੈਗੇ ਵਧੀਆ, ਕੋਈ ਜ਼ਿਆਦਾ ਲੰਮੇ ਨਹੀਂ ਤੇ ਨਾ ਹੀ ਕੋਈ ਜ਼ਿਆਦਾ ਛੋਟੇ ਹੈਗੇ। ਥਣ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੇ ਦੂਜੇ ਪਾਸੇ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹਦੀ ਵੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆਗੇ, ਕੀ ਡਿਟੇਲ ਹੈ ਇਹਦੀ, ਕੀ ਗੱਲਬਾਤ ਹੈਗੀ। ਇਹ ਜਿਹੜੀ ਆਪਾਂ ਦੂਜੇ ਨੰਬਰ ਤੇ ਤੋਰ ਕੇ ਦਿਖਾਈ, ਇਹਦੀ ਕੀ ਡਿਟੇਲ ਹੈਗੀ?
ਇਹ ਵੀ ਤੀਜਾ ਸੂਈ ਹੈ ਜੀ।
ਤੀਜਾ ਸੂਆ ਹੀ ਹੈ ਵੀ?
ਹਾਂਜੀ।
ਠੀਕ ਆ। ਤੇ ਇਹ ਸੂਈ ਵੀ ਹੈ ਵੀ ਹੈ ਨਾ?
ਹਾਂਜੀ, ਇਹਨੂੰ ਇੱਕ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ ਹੋ ਗਿਆ।
ਹਾਂਜੀ।
ਇਹਦੇ ਮਗਰ ਬੱਚਾ ਕੀ ਹੈ?
ਇਹਦੇ ਮਗਰ ਵੀ ਕੱਟੀ ਹੈ ਜੀ।
ਇਹਦੇ ਮਗਰ ਵੀ ਕੱਟੀ ਹੈ?
ਹਾਂਜੀ।
ਦੋਨਾਂ ਮਗਰ ਹੀ ਕੱਟੀਆਂ ਹਨਾ?
ਹਾਂਜੀ।
ਠੀਕ ਆ। ਤੇ ਕਿੰਨਾ ਹੁਣ ਤਿਆਰ ਹੋਊ ਦੁੱਧ?
ਇਹ ਥੱਲੇ 12 ਕਿਲੋ ਹੈ ਜੀ।
12 ਕਿਲੋ ਤਿਆਰ ਆ।
ਹਾਂਜੀ।
ਇਹ ਕਿੰਨਾ ਦੇ ਸਕਦੀ ਆ?
ਇਹ ਦੇ ਦੂਗੀ 13 ਜੀ।
ਇਹ 13 ਕੁ ਦੇ ਸਕਦੀ ਆ।
ਹਾਂਜੀ।
ਠੀਕ ਆ। ਤੇ ਮੁੱਲ ਇਹਦਾ?
ਇਹਦਾ ਮੁੱਲ 1.20 ਹੈ ਜੀ।
1.20। ਇਹ ਕਿੰਨੇ ਦੀ ਹੋ ਜੂਗੀ?
ਹਾਂਜੀ। 1.15 ਹੀ ਦੇ ਦਾਂਗੇ ਜੀ।
1.15 ਦੀ ਹੋ ਜੂ। ਬਾਕੀ ਜਿਹੜੇ ਰੇਟ ਕਰੇ ਆ ਦੋਵਾਂ ਦਾ ਮੌਕੇ ਤੇ ਹੋ ਜੂਗਾ ਨਾ?
ਹਾਂ ਹਾਂ, ਕਰ ਦਾਂਗੇ।
ਠੀਕ ਆ। ਤੇ ਦੋ ਹੀ ਲੈ ਕੇ ਆਏ ਸੀ ਨਾ?
ਦੋ ਹੀ ਲੈ ਕੇ ਆਏ ਜੀ।
ਠੀਕ ਆ। ਤੇ ਇੱਕ ਵਾਰੀ ਐਡਰੈਸ ਦੁਬਾਰੇ ਬੋਲ ਦੀਂ ਤੇ ਕੰਟੈਕਟ ਨੰਬਰ।
ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ। ਤੇ ਨੰਬਰ ਹੈਗਾ 94175 57956।
ਠੀਕ ਆ। 94175
ਹਾਂਜੀ, 57956।
57956।
ਹਾਂਜੀ।
ਠੀਕ ਆ। ਠੀਕ ਆ ਬਾਈ, ਧੰਨਵਾਦ।
ਲਓ ਵੀ ਦੋਸਤੋ, ਜਿਹਨੂੰ ਵੀ ਇਹ ਦੋਵੇਂ ਮੱਝਾਂ ਪਸੰਦ ਆਉਂਦੀਆਂ, ਤੁਸੀਂ ਕੰਟੈਕਟ ਕਰ ਸਕਦੇ ਹੋ। ਦੋਵੇਂ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਤੀਆਂ ਤੇ ਡਿਟੇਲ ਵੀ ਤੁਹਾਨੂੰ ਆਪਾਂ ਦੋਵਾਂ ਦੀ ਲੈ ਕੇ ਦੇਤੀ ਆ, ਤੇ ਜਿਹਨੂੰ ਪਸੰਦ ਆਉਂਦੀਆਂ ਤੁਸੀਂ ਕੰਟੈਕਟ ਬਾਈਆਂ ਨਾਲ ਕਰ ਸਕਦੇ ਹੋ। ਤੇ ਬਾਕੀ ਘਰੇ ਵੀ ਪਸ਼ੂ ਹੁੰਦੇ ਆ, ਜੇ ਕੋਈ ਘਰੋਂ ਪਸ਼ੂ ਖਰੀਦਣਾ ਤੇ ਤਾਂ ਵੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ।